ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ ਦੇ ਇਸ ਐਪੀਸੋਡ ਵਿੱਚ ਗੱਲਬਾਤ ਕਰਾਂਗੇ ਗੱਲ ਕਰਾਂਗੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਲੈ ਕੇ। ਪਾਵਰ ਆਫ ਸੋਸ਼ਲ ਯੂਨਿਟੀ ਨੇ ਹੁਣ ਤੱਕ ਮਨੁੱਖਤਾ ਦੀ ਭਲਾਈ ਵਾਸਤੇ ਕਿਹੜੇ-ਕਿਹੜੇ ਕਦਮ ਚੁੱਕੇ ਨੇ ਔਰ ਭਵਿੱਖ ਦੇ ਵਿੱਚ ਕਿਹੜੇ-ਕਿਹੜੇ ਕਦਮ ਚੁੱਕਣ ਜਾ ਰਹੀ ਹੈ। ਦੋਸਤੋ, ਇੱਕ ਗੱਲ ਮੈਂ ਕਲੀਅਰ ਸ਼ੁਰੂ 'ਚ ਹੀ ਕਰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਜਿਹੜੀ ਹੈ, ਉਹ ਨਿਰੋਲ ਜਿਹੜੀ ਹੈ ਉਹ ਸਮਾਜ ਨੂੰ ਇੱਕ ਮੰਚ ਤੇ ਇਕੱਠੇ ਕਰਨ ਦੀ ਇਹ ਨਿਰੋਲ ਵਿਚਾਰਧਾਰਾ ਹੈ। ਇਸ ਦਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਹੈ। ਪਾਵਰ ਆਫ ਸੋਸ਼ਲ ਯੂਨਿਟੀ ਹਮੇਸ਼ਾ ਸਮਾਜ ਦੇ ਲਈ, ਸਮਾਜ ਦੇ ਹੱਕਾਂ ਵਾਸਤੇ, ਸਮਾਜ ਦੀ ਬਿਹਤਰੀ ਲਈ ਹੀ ਕੰਮ ਕਰਦੀ ਨਜ਼ਰ ਆ ਰਹੀ ਹੈ। ਯਾਦ ਕਰਦੇ ਹਾਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੂੰ। ਸਭ ਤੋਂ ਪਹਿਲਾਂ ਉਹਨਾਂ ਨੇ ਇਹੀ ਗੱਲ ਕੀਤੀ ਸੀ ਕਿ ਜਦੋਂ ਤੱਕ ਸਾਡੇ ਤਖਤ ਨਹੀਂ ਬਣਦੇ, ਉਦੋਂ ਤੱਕ ਸ਼ਾਇਦ ਅਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੋ ਸਕਦੇ। ਤਖਤ ਬਣਾਉਣ ਦਾ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੈਸੇਜ ਸੀਗਾ, ਸੁਨੇਹਾ ਸੀ ਕਿ ਸਾਡੇ ਆਪਣੇ ਪਲੇਟਫਾਰਮ ਹੋਣੇ ਚਾਹੀਦੇ ਆ, ਜਿਸ ਪਲੇਟਫਾਰਮ ਦੇ ਉੱਪਰ ਅਸੀਂ ਬੈਠ ਕੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਡਿਸਕਸ ਕਰ ਸਕਦੇ ਹਾਂ। ਸੋ ਦੂਸਰੇ ਪਾਸੇ ਮੈਂ ਇਹ ਗੱਲ ਕਹੀ ਹੈ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ, ਉਹ ਮਨੁੱਖਤਾ ਦੀ ਭਲਾਈ ਨੂੰ ਲੈ ਕੇ ਕੰਮ ਕਰਦੀ ਨਜ਼ਰ ਆ ਰਹੀ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਜਿਹੜੇ ਤਖਤਾਂ ਨੂੰ ਲੈ ਕੇ ਗੱਲਬਾਤ ਕੀਤੀ ਸੀ, ਅਜਿਹਾ ਤਖਤ ਜਿਹੜਾ ਹੈ ਉਹ ਪਟਿਆਲੇ ਦੇ ਬਾਰਨ ਤੋਂ ਮਾਜਰੀ ਅਕਾਲੀਆਂ ਰੋਡ ਤੇ ਬਣਿਆ ਹੋਇਆ ਹੈ, ਚਾਰ ਮੰਜ਼ਿਲੀ। ਉਸ ਤਖਤ ਦੇ ਵਿੱਚ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਬੈਠ ਕੇ ਡਿਸਕਸ ਕਰਦੇ ਹਾਂ। ਬਾਬਾ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ, ਜਿਹੜੇ ਕੰਮ ਉਹਨਾਂ ਨੇ ਸਮਾਜ ਦੀ ਬਿਹਤਰੀ ਲਈ ਕੀਤੇ ਨੇ, ਉਹਨਾਂ ਨੂੰ ਲੈ ਕੇ ਡਿਸਕਸ ਕਰਦੇ ਹਾਂ। ਜੋਤੀਬਾ ਫੂਲੇ ਔਰ ਉਹਨਾਂ ਤੋਂ ਇਲਾਵਾ ਕਿਸ ਤਰ੍ਹਾਂ ਦੇ ਸੰਘਰਸ਼ਾਂ ਚੋਂ ਸਾਡਾ ਸਮਾਜ ਨਿਕਲਿਆ ਹੈ, ਇਹ ਸਾਰੇ ਕੁਝ ਜਿਹੜਾ ਹੈ ਉਹ ਬੈਠ ਕੇ ਉਹਨਾਂ ਤਖਤਾਂ ਤੇ ਅਸੀਂ ਡਿਸਕਸ ਕਰਦੇ ਹਾਂ। ਤਖਤ ਤੋਂ ਕੀ ਭਾਵ ਹੈ? ਤਖਤ ਤੋਂ ਭਾਵ ਹੈ ਕਿ ਕਮ ਸੇ ਕਮ ਸਮਾਜ ਦੇ ਬੈਠਣ ਵਾਸਤੇ ਜਗ੍ਹਾ ਤਾਂ ਬਣਾਈ ਜਾਵੇ, ਜਿਸ ਜਗ੍ਹਾ ਬੈਠ ਕੇ ਇੱਕ ਦੂਜੇ ਨਾਲ ਵਿਚਾਰਾਂ ਦੀ ਸਾਂਝ ਪਾ ਸਕਦੇ ਆ। ਸੋ ਇਸ ਤਖਤ ਨੂੰ ਬਣਾਉਣ ਵਾਸਤੇ ਸ਼੍ਰੀ ਫਕੀਰ ਚੰਦ ਜੱਸਲ, ਜਿਹੜੇ ਕਿ deputy chairman deputy chairman deputy chief ਦੇ ਤੌਰ ਤੇ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਨੇ, ਔਰ ਉਹਨਾਂ ਨੇ ਇਹ ਤਖਤ ਬਣਾ ਕੇ ਸਿੱਧ ਕਰ ਦਿੱਤਾ ਹੈ ਕਿ ਜਦੋਂ ਕਿਸੇ ਸੰਸਥਾ ਦਾ ਜਿਹੜਾ ਲੀਡਰ ਹੈ ਉਹ ਇਮਾਨਦਾਰ ਹੋਵੇ, ਜਦੋਂ ਕਿਸੇ ਸੰਸਥਾ ਦਾ ਪ੍ਰਧਾਨ ਹੈ ਉਹ ਹੋਨੈਸਟ ਹੋਵੇ, ਤਾਂ ਸਮਾਜ ਉਸ ਦੇ ਉੱਪਰ ਅੰਧ ਵਿਸ਼ਵਾਸ ਕਰਦਾ ਹੈ ਔਰ ਉਸ ਤੇ ਅੰਧਾ ਵਿਸ਼ਵਾਸ ਕਰਦਾ ਹੈ। ਫਿਰ ਉਸ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ ਹੈ, ਕਿਉਂਕਿ ਸਮਾਜ ਉਸ ਇਮਾਨਦਾਰ ਪ੍ਰੈਜ਼ੀਡੈਂਟ, ਇਮਾਨਦਾਰ ਪ੍ਰਧਾਨ ਦੇ ਨਾਲ ਹੁੰਦਾ ਹੈ। ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਬੀੜਾ ਚੁੱਕਿਆ ਔਰ ਚਾਰ ਮੰਜ਼ਲੀ ਬਿਲਡਿੰਗ ਉਸਾਰ ਕੇ ਦੱਸ ਦਿੱਤਾ ਹੈ ਕਿ ਸਮਾਜ ਪੈਸਾ ਦੇਣ ਤੋਂ ਪਿੱਛੇ ਨਹੀਂ ਹਟਦਾ, ਸਮਾਜ ਪੈਸਾ ਦਿੰਦਾ ਹੈ, ਬਸ਼ਰਤ ਹੈ ਕਿ ਉਹਨਾਂ ਵੱਲੋਂ ਦਿੱਤਾ ਪੈਸਾ ਉਸ ਦਾ ਗਲਤ ਇਸਤੇਮਾਲ ਤਾਂ ਨਹੀਂ ਹੋ ਰਿਹਾ। ਔਰ ਜਦੋਂ ਸਮਾਜ ਨੂੰ ਕੁਝ ਬਣੀ ਹੋਈ ਚੀਜ਼ ਨਜ਼ਰ ਆਉਂਦੀ ਹੈ ਤਾਂ ਫਿਰ ਉਹ ਪੈਰ ਅੱਗੇ ਵਧਾਉਂਦੇ ਨੇ, ਪੈਰ ਪਿੱਛੇ ਨਹੀਂ ਖਿੱਚਦੇ। ਸੋ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ, ਉਸ ਨੇ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਡਿਸਪੈਂਸਰੀ, ਜਿਹੜੀ ਕਿ ਫ੍ਰੀ ਆਫ ਕਾਸਟ ਹੈ। ਇੱਥੇ ਇਹਦਾ ਮਤਲਬ ਇਹ ਨਹੀਂ ਹੈ ਕਿ ਡਾਕਟਰ ਸਾਹਿਬ ਆਏ, ਉਹਨਾਂ ਨੇ ਚੈੱਕ ਕੀਤਾ, ਦਵਾਈਆਂ ਲਿਖਤਾ, ਜਾ ਕੇ ਬਾਜ਼ਾਰ ਚੋਂ ਲੈ ਲਓ, ਇਹੋ ਜਿਹਾ ਕੁਝ ਨਹੀਂ ਹੈ। ਪਾਵਰ ਆਫ ਸੋਸ਼ਲ ਯੂਨਿਟੀ ਨੇ ਸਭ ਤੋਂ ਪਹਿਲਾਂ AMBADKar ਊਰਜਾ ਭਵਨ ਦੇ ਵਿੱਚ ਫ੍ਰੀ ਡਿਸਪੈਂਸਰੀ ਖੋਲੀ, ਜਿਹੜੀ ਕਿ ਹਫ਼ਤੇ ਦੇ ਵਿੱਚ ਤਿੰਨ ਦਿਨ ਖੁੱਲਦੀ ਹੈ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ। ਡਾਕਟਰ ਸਾਹਿਬ ਆਉਂਦੇ ਨੇ, ਚੈੱਕ ਕਰਦੇ ਨੇ ਔਰ ਤੁਹਾਨੂੰ ਮੁਫਤ ਦਵਾਈ ਜਿਹੜੀ ਹੈ ਇੱਥੋਂ ਹੀ ਦਿੰਦੇ ਨੇ। ਔਰ ਉਸ ਤੋਂ ਇਲਾਵਾ ਉਸ ਤੋਂ ਇਲਾਵਾ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਜਿਹੜੇ ਨੇ, ਬਾਬਾ ਸਾਹਿਬ ਦੀ ਜ਼ਿੰਦਗੀ ਨੂੰ ਲੈ ਕੇ, ਡਾਕਟਰ ਜੋਤੀਬਾ ਫੂਲੇ ਜੀ ਨੂੰ ਲੈ ਕੇ ਔਰ ਇਹਨਾਂ ਤੋਂ ਇਲਾਵਾ ਹੋਰ ਜਿਹੜੇ ਸਾਡੇ ਰਹਿਬਰ ਨੇ ਉਹਨਾਂ ਦੀਆਂ ਜੀਵਨੀਆਂ ਨੂੰ ਲੈ ਕੇ ਜੋ ਪੜ੍ਹਨਾ ਚਾਹੁੰਦੇ ਨੇ, ਇਹ ਸਾਰੇ ਕੁਝ ਉਸ ਲਾਇਬ੍ਰੇਰੀ ਦੇ ਵਿੱਚ ਮੌਜੂਦ ਹੈ। ਔਰ ਹੁਣ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਬਕਾਇਦਾ ਤੌਰ ਤੇ AMBADKar ਊਰਜਾ ਭਵਨ ਤੇ ਇੱਕ ਲੈਬੋਰਟਰੀ ਖੋਲੀ ਗਈ ਹੈ ਔਰ ਜਿਸ ਦਾ ਤੀਹ ਤੋਂ ਪੈਂਤੀ ਦੇ ਕਰੀਬ ਪਿੰਡ ਜਿਹੜਾ ਨੇ, ਆਲੇ ਦੁਆਲੇ ਲੱਗਦੇ ਹੋਏ ਜਿਹੜੇ ਨਜ਼ਦੀਕੀ ਪਿੰਡ ਨੇ, ਉਸ ਲੈਬੋਰਟਰੀ ਦਾ ਭਰਪੂਰ ਫਾਇਦਾ ਲੈ ਰਹੇ ਨੇ। ਇੱਥੇ ਕੋਈ ਜ਼ਿਆਦਾ ਟੈਸਟ ਨਹੀਂ ਹੈ, ਕਿਉਂਕਿ ਜੇ ਆਪਾਂ ਓਬਰਾਏ ਸਾਹਿਬ ਦੀ ਗੱਲ ਕਰੀਏ ਤੇ ਪੂਰੇ ਭਾਰਤ ਦੇ ਵਿੱਚ ਉਹਨਾਂ ਦੀਆਂ ਲੈਬ ਜਿਹੜੀਆਂ ਚੱਲ ਰਹੀਆਂ ਨੇ ਔਰ ਬਹੁਤ ਹੀ ਰੀਜ਼ਨੇਬਲ ਰੇਟ ਜਿਹੜੇ ਨੇ ਉਹ ਟੈਸਟ ਦੇ ਲਿੱਤੇ ਜਾ ਰਹੇ ਨੇ। ਪਾਵਰ ਆਫ ਸੋਸ਼ਲ ਯੂਨਿਟੀ। ਔਰ ਚੌਥੀ ਮੰਜ਼ਲ ਦੇ ਉੱਪਰ, ਉਸ ਤੋਂ ਪਹਿਲਾਂ ਮੈਂ ਤੀਜੀ ਮੰਜ਼ਲ ਦੀ ਗੱਲ ਕਰਾਂਗਾ। ਤੀਸਰੀ ਮੰਜ਼ਲ ਦੇ ਵਿੱਚ ਬੱਚਿਆਂ ਦਾ ਹੋਸਟਲ ਬਣਿਆ ਹੋਇਆ ਹੈ। ਉਹ ਹੋਸਟਲ ਜਿੱਥੇ ਬੱਚੇ ਆਪਣੇ ਕੋਈ ਵੀ ਐਗਜ਼ਾਮ ਹੈ, ਪਟਿਆਲੇ ਦੇ ਨੇੜੇ ਤੇੜੇ ਹੈ, ਤੁਸੀਂ ਇੱਥੇ ਆਓ, ਤੁਹਾਨੂੰ ਰਹਿਣ ਵਾਸਤੇ ਬਕਾਇਦਾ ਤੌਰ ਤੇ ਜਗ੍ਹਾ ਮਿਲੇਗੀ। ਤੁਸੀਂ ਆਪਣਾ ਟੈਸਟ ਬੜੇ ਹੀ ਆਸਾਨ ਤਰੀਕੇ ਨਾਲ ਦੇ ਸਕਦੇ ਹੋ। ਤੁਹਾਨੂੰ ਰਹਿਣ ਦੀ ਕੋਈ ਪ੍ਰੋਬਲਮ ਨਹੀਂ, ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਹ ਸਾਰਾ ਸਮਾਜ ਦਾ ਦਿੱਤਾ ਹੋਇਆ ਪੈਸਾ ਹੈ, ਤੁਹਾਡੇ ਲੋਕਾਂ ਦਾ ਦਿੱਤਾ ਹੋਇਆ ਪੈਸਾ ਹੈ। ਸੋ ਬੱਚੇ ਆਉਂਦੇ ਨੇ ਔਰ ਜਿਨ੍ਹਾਂ ਦੇ ਪੰਜਾਬੀ ਯੂਨੀਵਰਸਿਟੀ ਪੇਪਰ ਹੁੰਦੇ ਆ ਜਾਂ ਪਟਿਆਲੇ ਦੇ ਹੋਰ ਕਾਲਜਿਸ ਦੇ ਵਿੱਚ ਪੇਪਰ ਹੁੰਦੇ ਆ, ਤਾਂ ਉਸ ਵੇਲੇ ਬਕਾਇਦਾ ਤੌਰ ਤੇ ਇੱਥੇ ਰਹਿੰਦੇ ਨੇ ਔਰ ਰਹਿ ਕੇ ਤਿਆਰੀ ਕਰਦੇ ਨੇ ਔਰ ਸਵੇਰੇ ਆਪਣਾ ਪੇਪਰ ਦੇਣ ਚਲੇ ਜਾਂਦੇ ਨੇ। ਚੌਥੀ ਮੰਜ਼ਲ ਜਿਹੜੀ ਬਣ ਕੇ ਤਿਆਰ ਹੋ ਰਹੀ ਹੈ, ਉਸ ਦੇ ਵਿੱਚ ਜਿਹੜੇ ਕੋਈ ਵੀ ਬੱਚੇ ਨੇ ਉਹਨਾਂ ਦੇ ਉਹਨਾਂ ਦੇ ਕੰਪੀਟੀਟਿਵ ਜਿੰਨੇ ਵੀ ਐਗਜ਼ਾਮ ਨੇ, ਆਈਪੀਐਸ ਹੈ, ਪੀਸੀਐਸ ਹੈ, ਆਈਏਐਸ ਹੈ, ਹੋਰ ਕੰਪੀਟੀਟਿਵ ਜਿਹੜੇ ਐਗਜ਼ਾਮ ਨੇ, ਉਹਨਾਂ ਦੀ ਤਿਆਰੀ ਵਾਸਤੇ ਬਕਾਇਦਾ ਤੌਰ ਤੇ ਉਹਨਾਂ ਦੀ ਤਿਆਰੀ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ AMBADKar ਊਰਜਾ ਭਵਨ ਦੇ ਵਿੱਚ। ਔਰ ਇਹ ਸਾਰੀ ਸੋਚ ਦਾ ਨਤੀਜਾ ਇਹ ਹੀ ਹੈ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਇਮਾਨਦਾਰ ਨੇ, ਸਮਾਜ ਉਹਨਾਂ ਨੂੰ ਪੈਸਾ ਦਿੰਦਾ। ਬਹੁਤ ਸਾਰੇ ਲੋਕਾਂ ਨਾਲ ਜਦੋਂ ਦੋਸਤਾਂ ਨਾਲ ਗੱਲਬਾਤ ਹੁੰਦੀ ਹੈ, ਲਓ ਜੀ ਅਸੀਂ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਮਾਜ ਦੇ ਨਾਲ ਗੱਲਬਾਤ ਕੀਤੀ, ਆਪਣੀ ਜਿਹੜੀ ਸੰਸਥਾ ਬਣਾਈ ਹੈ, ਕੋਈ ਪੈਸਾ ਦੇਣ ਨੂੰ ਤਿਆਰ ਹੀ ਨਹੀਂ ਹੈ। ਪੈਸਾ ਦੇਣ ਨੂੰ ਕਿਉਂ ਨਹੀਂ ਤਿਆਰ ਹੁੰਦਾ ਕੋਈ? ਜਦੋਂ ਉਹਨਾਂ ਨੂੰ ਪਤਾ ਕਿ ਸਾਡੇ ਦੁਆਰਾ ਦਿੱਤੇ ਪੈਸੇ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ ਤੇ ਸਮਾਜ ਪੈਰ ਪਿੱਛੇ ਖਿੱਚ ਹੀ ਲੈਂਦਾ ਹੈ। ਔਰ ਜਦੋਂ ਪਤਾ ਹੈ ਕਿ ਸਾਡੇ ਇੱਕ ਇੱਕ ਪੈਸੇ ਦਾ ਸਹੀ ਇਸਤੇਮਾਲ ਹੋ ਰਿਹਾ ਹੈ, ਜਿਵੇਂ ਜੱਸਲ ਸਾਹਿਬ ਨੇ ਕੀਤਾ ਹੈ, ਤਾਂ ਸਮਾਜ ਕਦੇ ਵੀ ਪਿੱਛੇ ਨਹੀਂ ਹਟਦਾ। ਔਰ ਦੋਸਤੋ, ਮੈਨੂੰ ਇਹ ਦੱਸ ਕੇ ਹੋਰ ਵੀ ਬਹੁਤ ਖੁਸ਼ੀ ਹੁੰਦੀ ਹੈ, AMBADKar ਊਰਜਾ ਭਵਨ ਦੀਆਂ ਜਿਹੜੀਆਂ ਚਾਰ ਮੰਜ਼ਲਾਂ ਬਣੀਆਂ ਨੇ, ਜੱਸਲ ਸਾਹਿਬ ਨੇ ਕਿਸ ਕਿਸ ਤਰ੍ਹਾਂ ਆਪਣੇ ਜਿਹੜੇ ਲਿੰਕ ਨੇ ਉਹਨਾਂ ਨੂੰ ਅੱਗੇ ਵਧਾ ਵਧਾ ਕੇ ਇਸ ਭਵਨ ਨੂੰ ਪ੍ਰੈਕਟੀਕਲੀ ਰੂਪ ਦਿੱਤਾ ਹੈ, ਜਿੱਥੇ ਬੈਠ ਕੇ ਆਏ ਦਿਨ ਅਸੀਂ ਸਮਾਜ ਦੀ ਬਿਹਤਰੀ ਵਾਸਤੇ ਕੋਈ ਨਾ ਕੋਈ ਮੀਟਿੰਗ ਕਰਦੇ ਹਾਂ, ਫੰਕਸ਼ਨ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਹੋਰ ਕੋਈ ਵੀ ਪ੍ਰੋਗਰਾਮ ਹੋਵੇ ਤਾਂ ਉਸ ਨੂੰ ਬਕਾਇਦਾ ਤੌਰ ਤੇ ਇੱਥੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਸੋ ਅੱਜ ਇਸ ਐਪੀਸੋਡ ਦੇ ਵਿੱਚ ਕਹਿਣ ਦਾ ਮੇਰਾ ਇਹੀ ਆ ਕਿ ਜੋ ਲੋਕ ਸਮਾਜ ਦੇ ਲਈ ਕੁਝ ਕਰਨਾ ਚਾਹੁੰਦੇ ਨੇ, ਉਸ ਉਹਨਾਂ ਨੂੰ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਜੁੜਨਾ ਚਾਹੀਦਾ ਹੈ। ਨਹੀਂ ਤਾਂ ਸਾਡੇ ਸਮਾਜ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ ਜੋ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਦੀਆਂ ਗੱਲਾਂ ਤਾਂ ਕਰਦੀਆਂ ਨੇ, ਲੇਕਿਨ ਪ੍ਰੈਕਟੀਕਲੀ ਕਿੰਨਾ ਕੁ ਹੁੰਦਾ ਹੈ, ਪ੍ਰੈਕਟੀਕਲੀ ਕਿੰਨਾ ਕੁ ਹੁੰਦਾ ਹੈ, ਸਵਾਲ ਤਾਂ ਇੱਥੇ ਇਹ ਪੈਦਾ ਹੁੰਦਾ ਹੈ। ਮੈਂ ਉਹਨਾਂ ਸੰਸਥਾਵਾਂ ਨੂੰ ਮੁਬਾਰਕਾਂ ਵੀ ਦੇਣਾ ਚਾਹੁੰਦਾ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਨਾਲ ਉਹ ਤਖਤ ਬਣਾਏ ਨੇ ਜਿੱਥੇ ਬੈਠ ਕੇ ਉਹ ਗੱਲਬਾਤ ਕਰਦੇ ਨੇ। ਨਹੀਂ ਤਾਂ ਅਕਸਰ ਅਕਸਰ ਜਦੋਂ ਕਿਸੇ ਨਾਲ ਵਿਚਾਰ ਸਾਂਝੇ ਹੁੰਦੇ ਆ ਤਾਂ ਸਾਡੀ ਸੰਸਥਾ ਬਣੀ ਨੂੰ ਪੰਦਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ, ਦਸ ਸਾਲ ਹੋ ਗਏ, ਪਤਾ ਨਹੀਂ ਕਿੰਨੇ ਕਿੰਨੇ ਸਾਲ ਹੋ ਗਏ, ਲੇਕਿਨ ਜਦੋਂ ਉਹਨਾਂ ਦੇ ਕੋਲੋਂ ਉਹਨਾਂ ਦਾ ਰਿਪੋਰਟ ਕਾਰਡ ਪੁੱਛਣ ਦੀ ਹਿੰਮਤ ਕਰਦੇ ਆ ਤਾਂ ਉਹ ਜ਼ੀਰੋ ਹੁੰਦਾ ਹੈ। ਉਹਨਾਂ ਦਾ ਇੱਕੋ ਹੀ ਇੱਕੋ ਹੀ ਬਹਾਨਾ ਹੁੰਦਾ ਹੈ, ਸਮਾਜ ਪੈਸੇ ਨਹੀਂ ਦਿੰਦਾ ਹੈ। ਸਮਾਜ ਪੈਸੇ ਦਿੰਦਾ ਹੈ, ਬਸ਼ਰਤ ਹੈ ਕਿ ਉਹਨਾਂ ਦਾ ਦਿੱਤਾ ਹੋਇਆ ਇੱਕ ਇੱਕ ਪੈਸਾ ਜਿਹੜਾ ਹੈ ਉਹ ਬਕਾਇਦਾ ਤੌਰ ਤੇ ਉਹਨਾਂ ਨੂੰ ਕਿਤੇ ਲੱਗਦਾ ਨਜ਼ਰ ਆਵੇ। ਸੋ ਇਸ ਕਰਕੇ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੀ ਕੁਛ ਇੱਕ ਵਿਚਾਰਧਾਰਾ, ਜਿਹੜੀ ਹਜੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ, ਉਹ ਅਗਲੇ ਐਪੀਸੋਡ ਵਿੱਚ ਕਰਾਂਗਾ। ਦੋਸਤੋ, ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਸੰਸਥਾਵਾਂ ਬਣਾਓ, ਬਹੁਤ ਅੱਛੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਹੋਰ ਵਿਸ਼ਾਲ ਹੋਵੇ, ਅਸੀਂ ਚਾਹੁੰਦੇ ਹਾਂ ਕਿ ਸੰਸਥਾਵਾਂ ਜਿਹੜੀਆਂ ਨੇ ਉਹ ਅੱਗੇ ਆਉਣ, ਲੇਕਿਨ ਸਵਾਲ ਇੱਥੇ ਹੈ ਕਿ ਜਿਹੜੀ ਵੀ ਸੰਸਥਾ ਬਣੀ ਹੈ ਉਸ ਦਾ ਕੀਤਾ ਹੋਇਆ ਕੰਮ ਨਜ਼ਰ ਆਉਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਜਨਮ ਦਿਨ, ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਲਈ ਹਫ਼ਤੇ ਤੋਂ ਮੀਟਿੰਗ ਸ਼ੁਰੂ ਕਰ ਲਈ ਜੀ, ਹਾਂਜੀ ਤੁਸੀਂ ਕਿੰਨੇ ਪੈਸੇ ਦਵੋਗੇ, ਅਗਲੇ ਕਹਿੰਦੇ ਜੀ ਇੰਨੇ ਕੀ ਦੇਵਾਂ, ਕਿਉਂਕਿ ਉਹਨਾਂ ਨੂੰ ਕੁਝ ਨਜ਼ਰ ਹੀ ਨਹੀਂ ਆਉਂਦਾ। ਅੱਜ ਵੀ ਤੁਸੀਂ ਬਾਬਾ ਸਾਹਿਬ ਅੱਜ ਵੀ ਤੁਸੀਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਡਿਸਕਸ ਕਰਨ ਵਾਸਤੇ ਸਕੂਲਾਂ ਦੇ, ਧਰਮਸ਼ਾਲਾ ਦਾ, ਹੋਰ ਕਿਤੇ ਦਾ ਸਹਾਰਾ ਲੈਂਦੇ ਹੋ। ਸਮਾਜ ਪੈਸੇ ਤੁਹਾਨੂੰ ਉਦੋਂ ਹੀ ਦੇਵੇਗਾ, ਮਦਦ ਉਦੋਂ ਹੀ ਦੇਵੇਗਾ ਜਦੋਂ ਉਹਨਾਂ ਦਾ ਇੱਕ ਇੱਕ ਪੈਸਾ ਲੱਗਿਆ ਹੋਇਆ ਨਜ਼ਰ ਆਏਗਾ। ਦੋਸਤੋ, ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਇਸਤੇਮਾਲ ਕੀਤਾ ਹੋਵੇ ਜਾਂ ਅਣਜਾਣੇ 'ਚ ਹੋ ਗਿਆ ਹੋਵੇ, ਉਹਦੇ ਲਈ ਮਾਫੀ ਦਾ ਪਾਤਰ ਹਾਂ। ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਜਿਹੜੀ ਹੈ ਜਨ ਜਨ ਤੱਕ ਪਹੁੰਚਾਉਣ ਵਾਸਤੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਇਹਨਾਂ ਦਿਨਾਂ ਦੇ ਵਿੱਚ ਆਪ ਸਭ ਦੇ ਕੋਲ ਆਵੇਗੀ ਔਰ ਤੁਹਾਡੇ ਨਾਲ ਬਾਬਾ ਸਾਹਿਬ ਦੀ ਵਿਚਾਰਧਾਰਾ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਲੈ ਕੇ ਡਿਸਕਸ ਕੀਤਾ ਜਾਵੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਜੈ ਭੀਮ, ਜੈ ਭਾਰਤ।